ਸ਼ਾਹਕੋਟ ਵਿਖੇ ਦੁਕਾਨਦਾਰਾਂ ਨੇ ਸਾਉਣ ਮਹੀਨੇ ਦੀ ਆਮਦ ਤੇ ਲਗਾਇਆ ਲੰਗਰ। ਦੇਸ਼ ਭਰ ਵਿੱਚ ਸਾਉਣ ਦਾ ਮਹੀਨਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸੇ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਲੈਚਾ ਰੋਡ ਸ਼ਾਹਕੋਟ ਦੇ ਦੁਕਾਨਦਾਰਾਂ ਵੱਲੋਂ ਸਾਉਣ ਮਹੀਨੇ ਦੀ ਆਮਦ ਦੀ ਖੁਸ਼ੀ ਵਿੱਚ ਸਲੈਚਾ ਰੋਡ ਤੇ ਕੜਾਹ ਛੋਲਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਮਾਸਟਰ ਸੋਮਨਾਥ ਨੇ ਮਾਤਾ ਰਾਣੀ ਦੀ ਪੂਜਾ ਕੀਤੀ, ਉਪਰੰਤ ਕੰਜਕ ਪੂਜਨ ਕੀਤਾ ਗਿਆ। ਇਸ ਮੌਕੇ ਲਗਾਏ ਗਏ ਲੰਗਰ ਦੌਰਾਨ ਸੇਵਾਦਾਰਾਂ ਨੇ ਬੜੀ ਹੀ ਸ਼ਰਧਾ ਭਾਵਨਾ ਨਾਲ ਰਾਹਗੀਰਾਂ ਨੂੰ ਰੋਕ ਰੋਕ ਲੰਗਰ ਵਰਤਾਇਆ। ਇਸ ਮੌਕੇ ਹਰੀਸ਼ ਚੰਦਰ ਅਰੋੜਾ, ਵਿਸ਼ਾਲ ਸ਼ੈਲੀ ਆਦਿ ਦੁਕਾਨਦਾਰਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਸਾਉਣ ਦੇ ਮਹੀਨੇ ਦੀ ਆਮਦ ਦੀ ਵਧਾਈ ਦਿੱਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਨਰਿੰਦਰ ਗੁਪਤਾ, ਯਸ਼ਪਾਲ ਗੁਪਤਾ, ਹਰੀਸ਼ ਅਰੋੜਾ, ਸਤਨਾਮ ਸਿੰਘ, ਵਿਸ਼ਾਲ ਸ਼ੈਲੀ, ਮੰਗਾ ਲਾਹੌਰੀਆ, ਰਕੇਸ਼ ਚੰਦ ਬੀਪੀਈਓ, ਹੈਪੀ, ਸੌਰਵ ਅਰੋੜਾ, ਸਨੀ ਅਰੋੜਾ, ਸੁਰਿੰਦਰ ਸਿੰਘ ਸਾਬਕਾ ਐਮਸੀ, ਰਾਜੂ ਕੰਨਵ, ਵੀਕੇ, ਸੋਮਨਾਥ, ਰਾਮ ਅਰੋੜਾ, ਅੰਸ਼ ਸੂਰੀ, ਜੋਤ ਗਿੱਲ, ਸਨੀ ਗੁਪਤਾ, ਕਾਲਾ ਗੁਪਤਾ, ਸਤਪਾਲ, ਬਾਬਾ ਆਦਿ ਹਾਜ਼ਰ ਸਨ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀ ਕੇ ਸ਼ਾਹਕੋਟੀ ਅਨਿਲ ਕੁਮਾਰ ਬੋਬੀ ਦੀ ਖਾਸ ਰਿਪੋਰਟ। ਆਪਣੇ ਇਸ Doaba Public News ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ, ਨਾਲ ਬੈਲ ਦਾ ਬਟਨ ਦਬਾਓ ਜੋ ਕਿ ਤੁਹਾਡੇ ਕੋਲ ਖਬਰ ਸਭ ਤੋਂ ਪਹਿਲਾਂ ਪਹੁੰਚ ਸਕੇ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਅੱਜ ਅਸੀਂ ਸਲੈਚਾ ਰੋਡ ਤੇ ਸਾਰੇ ਦੁਕਾਨਦਾਰ ਵੀਰਾਂ ਨੇ ਸਾਉਣ ਮਹੀਨੇ ਦੀ ਸੰਗਰਾਂਦ ਤੇ ਸਭ ਤੋਂ ਪਹਿਲਾਂ ਮਹਾਮਾਈ ਜੀ ਦਾ ਜੋਤੀ ਦਾ ਪੂਜਨ ਕੀਤਾ ਗਿਆ। ਉਸ ਤੋਂ ਉਪਰੰਤ ਬਾਅਦ ਕੰਜਕਾਂ ਦਾ ਪੂਜਨ ਕੀਤਾ ਗਿਆ। ਕੰਜਕਾਂ ਦੀ ਪੂਜਨ ਤੋਂ ਬਾਅਦ ਅਸੀਂ ਸਾਰੇ ਦੁਕਾਨਦਾਰਾਂ ਰਲ ਕੇ ਰੋਡ ਦੇ ਉੱਤੇ ਪ੍ਰਸ਼ਾਦ ਤੇ ਛੋਲਿਆਂ ਦੇ ਲੰਗਰ ਲਾਇਆ ਗਿਆ, ਜੋ ਬਹੁਤ ਪ੍ਰੇਮ ਭਾਵਨਾ ਨਾਲ ਸ਼ਰਧਾ ਪੂਰਵਕ ਸਾਰੇ ਦੁਕਾਨਦਾਰਾਂ ਨੂੰ ਵਰਤਾਇਆ ਗਿਆ।